ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਵਾਰ ਕਈ ਸਿੱਖ ਸੰਗਤਾਂ ਵੱਲੋਂ ਇੱਕ ਸਵਾਲ ਪੁੱਛਿਆ ਜਾਂਦਾ ਹੈ ਵੀ ਅਸੀਂ ਗੁਰਬਾਣੀ ਦਾ ਪਾਠ ਤਾਂ ਕਰਦੇ ਹਾਂ, ਪਰ ਗੁਰਬਾਣੀ ਦਾ ਪਾਠ ਕਰੀ ਜਾ ਰਹੇ ਹਾਂ, ਅਰਥਾਂ ਦੀ ਸਾਨੂੰ ਸਮਝ ਨਹੀਂ ਲੱਗਦੀ, ਅਸੀਂ ਕੀ ਕਰੀਏ, ਕੋਈ ਫਾਰਮੂਲਾ ਦੱਸੋ। ਤੇ ਸੰਗਤ ਜੀ, ਅੱਜ ਦੇ ਇਸ ਪ੍ਰੋਗਰਾਮ ਵਿੱਚ ਮੈਂ ਇੱਕ ਫਾਰਮੂਲਾ ਹੀ ਤੁਹਾਡੇ ਨਾਲ ਸਾਂਝਾ ਕਰਨ ਜਾ ਰਿਹਾ ਵੀ ਸਾਨੂੰ ਗੁਰਬਾਣੀ ਦੇ ਅਰਥਾਂ ਦੀ ਸਮਝ ਕਿਵੇਂ ਲੱਗੇ। ਤੇ ਜਲਦੀ ਤੋਂ ਜਲਦੀ ਦੱਬ ਕੇ ਇਸ video ਨੂੰ, ਇਸ ਪ੍ਰੋਗਰਾਮ ਨੂੰ ਸੰਗਤਾਂ ਨਾਲ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਗੁਰਬਾਣੀ ਦੇ ਐਸੇ ਪ੍ਰੋਗਰਾਮ ਸਿੱਖ ਸੰਗਤਾਂ ਵਿੱਚ ਸ਼ੇਅਰ ਕਰਨਾ ਇਹ ਵੀ ਇੱਕ ਆਪਣੇ ਆਪ ਦੇ ਵਿੱਚ ਬਹੁਤ ਵੱਡੀ ਸੇਵਾ ਹੈ। ਹੁਣ ਸੁਣੋ ਸੰਗਤ ਜੀ, ਜੇ ਗੁਰਬਾਣੀ ਦੇ ਅਰਥ ਬੋਧ ਅਸੀਂ ਸਮਝਦੇ ਆ ਨਾ, ਸਭ ਤੋਂ ਪਹਿਲਾਂ ਤਾਂ ਇੱਕ ਕੰਮ ਇਹ ਕਰੋ, ਜਿਨ੍ਹਾਂ ਸਿੱਖ ਸੰਗਤਾਂ ਨੂੰ ਗੁਰਬਾਣੀ ਦਾ ਪਾਠ ਸ਼ੁੱਧ ਕਰਨਾ ਨਹੀਂ ਆਉਂਦਾ, ਭਾਈ ਉਹ ਗੁਰਬਾਣੀ ਦਾ ਪਾਠ ਸ਼ੁੱਧ ਕਰਨਾ ਜ਼ਰੂਰ ਸਿੱਖ ਲਓ। ਕਿਉਂਕਿ ਮੈਂ ਸਮਝਦਾ ਵੀ 60-70% ਜਿਹੜੇ ਗੁਰਬਾਣੀ ਦਾ ਪਾਠ ਸ਼ੁੱਧ ਕਰ ਲੈਂਦੇ ਨੇ ਨਾ ਜੀ, ਜੇਕਰ ਗੁਰਬਾਣੀ ਦਾ ਪਾਠ ਸ਼ੁੱਧ ਕਰ ਲਿਆ ਸੀ ਤੇ 60-70% ਸਾਨੂੰ ਗੁਰਬਾਣੀ ਦੇ ਅਰਥਾਂ ਦੀ ਸਮਝ ਲੱਗਣੀ ਵੀ ਸ਼ੁਰੂ ਹੋ ਜਾਂਦੀ ਆ। ਜਿਹੜੇ ਰਹਿ ਗਏ ਬਾਕੀ 30% ਜਾਂ 40%, ਉਹ ਸਾਨੂੰ ਅਰਥਾਂ ਦੀ ਇਸ ਢੰਗ ਨਾਲ ਸਮਝ ਲੱਗੇਗੀ ਵੀ ਜਦੋਂ ਅਸੀਂ ਗੁਰਬਾਣੀ ਦੇ ਵਿੱਚ ਜਿਹੜੇ ਸ਼ਬਦ ਨੇ, ਉਹਨਾਂ ਸ਼ਬਦਾਂ ਵਿੱਚ ਲੱਗੀਆਂ ਹੋਈਆਂ ਲਗਾ ਮਾਤਰਾ ਦੀ ਸਾਨੂੰ ਜਾਣਕਾਰੀ ਆ ਜਾਏਗੀ ਵੀ ਇਹ ਲਗਾ ਮਾਤਰਾ ਕਿਉਂ ਲਾਈਆਂ ਹੋਈਆਂ ਨੇ ਗੁਰੂ ਸਾਹਿਬ ਨੇ। ਇਹ ਲਗਾ ਮਾਤਰਾ ਦੇ ਹੀ ਆਪਣੇ ਆਪਣੇ ਇੱਕ ਅਰਥ ਨੇ, ਲਗਾ ਮਾਤਰਾ ਹੀ ਸਹਾਇਕ ਹੁੰਦੀਆਂ ਨੇ ਸ਼ਬਦ ਦਾ ਅਰਥ ਕਰਨ ਦੇ ਵਿੱਚ। ਤੋ ਸਭ ਤੋਂ ਪਹਿਲਾਂ ਸੰਗਤ ਜੀ, ਗੁਰਬਾਣੀ ਦਾ ਪਾਠ ਸ਼ੁੱਧ ਕਰਨਾ ਸਿੱਖ ਲਓ। ਸਾਡੇ AAO GURBANI SIKHIYE ਜਿਹੜਾ ਪੇਜ ਆ, you tube ਤੇ ਵੀ ਚੱਲਦਾ, ਇਹਦੇ ਤੇ ਬਹੁਤ ਸਾਰੇ ਪ੍ਰੋਗਰਾਮ ਮੈਂ ਕੋਸ਼ਿਸ਼ ਕੀਤੀ ਵੀ ਐਸੇ ਪਾਏ ਹੋਏ ਆ ਜਿਨ੍ਹਾਂ ਤੋਂ ਗੁਰਬਾਣੀ ਦਾ ਪਾਠ ਸ਼ੁੱਧ ਕਰਨਾ ਸਾਨੂੰ ਆ ਸਕਦਾ, ਉਹ video ਜ਼ਰੂਰ ਦੇਖ ਲਿਆ ਕਰੋ। ਦੂਜੀ ਗੱਲ, ਅੱਜ ਜਿਹੜੀ ਮੈਂ ਤੁਹਾਡੇ ਨਾਲ ਇੱਕ ਬਹੁਤ ਹੀ ਮਹੱਤਵਪੂਰਨ ਜਾਣਕਾਰੀ ਸਾਂਝੀ ਕਰਨ ਜਾ ਰਿਹਾ, ਇਹਨੂੰ ਵੀ ਸੁਣੋ ਧਿਆਨ ਨਾਲ। ਦੇਖੋ, ਲਗਾ ਮਾਤਰਾ ਦਾ ਜਿਹੜਾ ਫਾਰਮੂਲਾ ਉਹ ਕੀ ਆ? ਦੇਖੋ, ਹੁਣ ਇੱਕ ਵਰਡ ਆ, ਸੱਸੇ ਨੂੰ ਔਂਕੜ ਦੀ ਮਾਤਰਾ, ਨਾਣੇ ਨੂੰ ਸਿਹਾਰੀ ਦੀ ਮਾਤਰਾ। ਹੁਣ ਇਹਦਾ ਉਚਾਰਨ ਅਸੀਂ ਕਰ ਰਹੇ ਹਾਂ ਸੋਹਣਾ, ਤੇ ਇਹਦਾ ਅਰਥ ਕਿਵੇਂ ਪਤਾ ਲੱਗੇ? ਇਹਦਾ ਅਰਥ ਇੰਜ ਪਤਾ ਲੱਗੇਗਾ, ਜਦੋਂ ਅਖੀਰਲੇ ਅੱਖਰ ਨੂੰ ਨਾ ਜੀ ਸਿਹਾਰੀ ਦੀ ਮਾਤਰਾ ਲੱਗੀ ਹੁੰਦੀ ਆ, ਉਹਦਾ ਜ਼ਿਆਦਾਤਰ ਜਿਹੜਾ ਮੀਨਿੰਗ ਆ ਉਹ ਇਸ ਢੰਗ ਨਾਲ ਹੁੰਦਾ ਹੈ, ਜਿਹੜੇ ਸ਼ਬਦ ਦਾ ਕਿਰਿਆਵਾਚੀ ਵਰਬ ਵਾਲੇ। ਹੁਣ ਇੱਥੇ ਆ ਸਕਰੀਨ ਦੇ ਉੱਤੇ ਤੁਸੀਂ ਸ਼ਬਦ ਦੇਖੋ, ਸੁਣ, ਕਰ, ਪੜ, ਇਸੇ ਤਰ੍ਹਾਂ ਲੱਗ, ਹੁਣ ਇਹ ਸਾਰੇ ਵਰਡ ਜਿਹੜੇ ਆ, ਅਖੀਰਲੇ ਅੱਖਰ ਨੂੰ ਸਿਹਾਰੀ ਦੀ ਮਾਤਰਾ ਲੱਗੀ ਹੈ। ਸਿਹਾਰੀ ਦੀ ਮਾਤਰਾ ਜਿੱਥੇ ਲੱਗ ਜਾਏ ਕਿਰਿਆਵਾਚੀ ਸ਼ਬਦਾਂ ਦੇ ਵਿੱਚ, ਉੱਥੇ ਇਹਦਾ ਅਰਥ ਬਣਦਾ ਹੈ ਸੁਣ ਕੇ ਜਾਂ ਸੁਣਨ ਦੇ ਨਾਲ, ਫਿਰ ਕਰ, ਕਰ ਕੇ ਜਾਂ ਕਰਨ ਦੇ ਨਾਲ, ਫਿਰ ਪੜ੍ਹ, ਪੜ੍ਹ ਕੇ ਜਾਂ ਪੜ੍ਹਨ ਦੇ ਨਾਲ, ਫਿਰ ਲੱਗ, ਲੱਗ ਕੇ ਜਾਂ ਲੱਗਣ ਦੇ ਨਾਲ। ਇਸ ਤਰ੍ਹਾਂ ਇਹਦਾ ਅਰਥ ਬਣ ਜਾਣਾ ਹੈ। ਸੌਖਾ ਵਾ, ਬਹੁਤ ਔਖਾ ਨਹੀਂ ਆ। ਗੁਰਬਾਣੀ ਨੂੰ ਸਮਝਣਾ ਬੜਾ ਸੌਖਾ ਹੈ, ਬਸ ਥੋੜ੍ਹਾ ਜਿਹਾ ਅਸੀਂ ਧਿਆਨ ਦਈਏ, ਦਿਮਾਗ ਲਾਈਏ, ਸਾਡੇ ਵਾਸਤੇ ਈਜ਼ੀ ਹੋ ਜਾਏਗਾ। ਜਿਹੜੇ ਕਿਰਿਆਵਾਚੀ ਸ਼ਬਦਾਂ ਨਾਲ ਅਖੀਰਲੇ ਅੱਖਰ ਨੂੰ ਸਿਹਾਰੀ ਦੀ ਮਾਤਰਾ ਲੱਗਦੀ, ਉਹਦੇ ਵਿੱਚੋਂ ਸੰਬੰਧਕੀ ਪਦ ਦਾ ਮੀਨਿੰਗ ਨਿਕਲਦਾ ਹੈ। ਸੁਣਨ ਦੇ ਬਾਰੇ ਸਾਨੂੰ ਪਤਾ ਹੈ, ਸੁਣ, ਸੁਣਨਾ, ਸੁਣ ਕੇ। ਜਿੱਦਾਂ ਅਸੀਂ ਇੱਕ ਪੰਕਤੀ ਗੁਰਬਾਣੀ ਦੀ ਲੈਂਦੇ ਹਾਂ, ਸੁਣ ਵੱਡਾ ਆਖੈ ਸਭ ਕੋਏ। ਹੁਣ ਇਹਦੇ ਵਿੱਚ ਕਿੰਨੇ ਵਰਡ ਆਏ ਆ ਜੀ? ਸੁਣ ਵੱਡਾ ਆਖੈ ਸਭ ਕੋਏ, ਪੰਜ ਵਰਡ ਆ ਗਏ ਆ ਜੀ। ਹੁਣ ਇਹਨਾਂ ਦਾ ਅਰਥ ਤੁਸੀਂ ਕਰੋ ਹਾਂ। ਸੁਣ, ਸੁਣ ਕੇ, ਵੱਡਾ ਵੀ ਵੱਡਾ, ਜਿਹੜਾ ਆਪਾਂ ਕਹਿੰਦੇ ਵੀ ਫਲਾਣਾ ਬੰਦਾ ਬੜਾ ਵੱਡਾ ਹੈ। ਵੱਡਾ ਆਖੈ, ਇਹ ਆਖੈ, ਆਖੈ ਦਾ ਅਰਥ ਕੀ ਬਣੇਗਾ? ਆਖਣਾ, ਬੋਲਣਾ, ਕਹਿਣਾ। ਆਖੈ, ਖੱਖੇ ਦੇ ਉੱਤੇ ਦੁਲਾਵਾਂ ਦੀ ਮਾਤਰਾ ਹੈ। ਹੁਣ ਇੱਥੇ ਯਾਦ ਰੱਖੋ, ਜਦੋਂ ਕਿਰਿਆਵਾਚੀ ਜਿਹੜੇ ਸ਼ਬਦ ਆ, ਕਿਰਿਆਵਾਚੀ ਯਾਨੀ ਕਿ ਵਰਬ ਵਾਲੇ ਜਿਹੜੇ ਸ਼ਬਦ ਹੁੰਦੇ ਆ, ਜਦੋਂ ਅਖੀਰਲੇ ਅੱਖਰ ਨੂੰ ਦੁਲਾਵਾਂ ਦੀ ਮਾਤਰਾ ਲੱਗੀ ਹੋਵੇ ਨਾ ਜੀ, ਉਹਨਾਂ ਦਾ ਅਰਥ ਕੀ ਬਣਦਾ ਹੈ? ਉਹਨਾਂ ਦਾ ਅਰਥ ਬਣਦਾ ਹੈ ਵੀ ਇੱਕ ਵਚਨ, ਯਾਨੀ ਕਿ ਇੱਕ ਬੰਦਾ ਆਖਦਾ ਹੈ। ਜਿੱਦਾਂ ਆਖੈ, ਇੱਕ ਬੰਦਾ ਆਖਦਾ ਹੈ। ਗਾਵੈ, ਗਾਵੈ ਕੋ ਤਾਣ ਹੋਵੈ ਕਿਸੇ ਤਾਣ ਵਾਲੇ ਜਿਹੜੀ ਪੌੜੀ ਪੜ੍ਹਦੇ ਹਾਂ ਅਸੀਂ ਜਪੁਜੀ ਸਾਹਿਬ ਦੀ ਬਾਣੀ 'ਚ, ਗਾਵੈ, ਇੱਕ ਬੰਦਾ ਗਾਉਂਦਾ ਹੈ। ਜਿੱਦਾਂ ਸੁਣੈ, ਇੱਕ ਬੰਦਾ ਸੁਣਦਾ ਹੈ। ਜਿੱਦਾਂ ਅਸੀਂ ਪੜ੍ਹ ਲਓ, ਅਸੀਂ ਮਹਾਰਾਜ ਦੀ ਬਾਣੀ 'ਚ ਪੜ੍ਹਦੇ ਹਾਂ, ਪੜ੍ਹੈ, ਇੱਕ ਬੰਦਾ ਪੜ੍ਹਦਾ ਹੈ। ਕਰੈ, ਇੱਕ ਬੰਦਾ ਕਰਦਾ ਹੈ। ਜਿੰਨੇ ਕਿਰਿਆਵਾਚੀ ਸ਼ਬਦਾਂ ਦੇ ਅਖੀਰਲੇ ਅੱਖਰ ਨੂੰ ਦੁਲਾਵਾਂ ਦੀ ਮਾਤਰਾ ਲੱਗੀ ਹੁੰਦੀ ਆ, ਇਹਦਾ ਅਰਥ ਬਣਦਾ ਇੱਕ ਵਚਨ, ਸਿੰਗੂਲਰ ਕਿਰਿਆਵਾਚੀ ਸ਼ਬਦ ਆ। ਇੱਕ ਬੰਦਾ ਆਖਦਾ ਹੈ, ਇੱਕ ਬੰਦਾ ਪੜ੍ਹਦਾ ਹੈ, ਇੱਕ ਬੰਦਾ ਸੁਣਦਾ ਹੈ, ਇੱਕ ਬੰਦਾ ਕਰਦਾ ਹੈ। ਠੀਕ ਹੈ ਜੀ। ਹੁਣ ਇਹਦਾ ਮੀਨਿੰਗ ਬਣਾਓ ਹਾਂ। ਸੁਣ, ਸੁਣ ਕੇ, ਵੱਡਾ, ਸੁਣ ਕੇ ਹਰ ਕੋਈ ਬੰਦਾ ਵੱਡਾ ਆਖਦਾ ਵੀ ਰੱਬ ਵੱਡਾ ਹੈ, ਪਰਮਾਤਮਾ ਵੱਡਾ ਹੈ, ਹਰ ਕੋਈ ਆਖਦਾ ਹੈ। ਕੇਵਡ ਵੱਡਾ ਡੀਠਾ ਹੋਏ, ਕੇਵਡ, ਕੇਵਡ ਦਾ ਅਰਥ ਕੀ ਬਣੇਗਾ? ਕੇਵਡ ਮਤਲਬ ਕਿੱਡਾ, ਕੇਵਡ ਵੱਡਾ ਵੀ ਕਿੱਡਾ ਵੱਡਾ ਹੈ। ਕੇਵਡ ਵੱਡਾ ਡੀਠਾ, ਡੀਠਾ ਦਾ ਅਰਥ ਕੀ ਹੁੰਦਾ? ਆ ਦੇਖਣ ਦੀ ਗੱਲ ਆ ਗਈ ਨਾ। ਡੀਠਾ, ਕੇਵਡ ਵੱਡਾ ਡੀਠਾ ਹੋਏ ਵੀ ਉਹ ਕਿੱਡਾ ਵੱਡਾ ਹੈ।
ਡੀਠਾ ਹੋਏ ਵੀ ਦੇਖਿਆ ਕਿਸੇ ਨੇ? ਸੁਣ ਕੇ ਵੱਡਾ ਆਖੈ ਸਭ ਕੋਈ, ਸਭ ਕੋਈ ਵੱਡਾ ਆਖਦਾ, ਹਰ ਕੋਈ ਬੰਦਾ ਵੱਡਾ ਆਖਦਾ, ਪਰ ਕੇਵਡ ਵੱਡਾ ਡੀਠਾ ਹੋਏ। ਈਜ਼ੀ ਆ, ਬਹੁਤ ਸੌਖੇ ਅਰਥ। ਦੋ ਸ਼ਬਦਾਂ ਦੀ ਸਮਝ ਲੱਗ ਗਈ ਜੀ। ਜਦੋਂ ਕਿਰਿਆਵਾਚੀ ਸ਼ਬਦ ਦੇ ਅਖੀਰਲੇ ਅੱਖਰ ਨੂੰ ਸਿਹਾਰੀ ਦੀ ਮਾਤਰਾ ਲੱਗੇ, ਉਹਦਾ ਮੀਨਿੰਗ ਬਣਦਾ ਹੈ ਸੁਣ ਕੇ, ਪੜ੍ਹ ਕੇ, ਕਰਕੇ, ਲੱਗ ਕੇ ਜਾਂ ਸੁਣਨ ਨਾਲ, ਪੜ੍ਹਨ ਨਾਲ, ਇਦਾਂ ਅਰਥ ਬਣੇਗਾ। ਜਦੋਂ ਕਿਰਿਆਵਾਚੀ ਸ਼ਬਦ ਅਖੀਰਲੇ ਅੱਖਰ ਨੂੰ ਦੁਲਾਵਾਂ ਦੀ ਮਾਤਰਾ ਲੱਗ ਗਈ, ਜਿਵੇਂ ਆਖੈ ਆਖਦਾ ਹੈ, ਪੜ੍ਹੈ ਪੜ੍ਹਦਾ ਹੈ, ਕਰੈ ਕਰਦਾ ਹੈ, ਠੀਕ ਹੈ ਜੀ। ਇਹਦਾ ਮਤਲਬ ਬਣਦਾ ਵੀ ਇੱਕ ਵਚਨ, ਵੀ ਇੱਕ ਬੰਦਾ ਆਖਦਾ, ਇੱਕ ਬੰਦਾ ਜਿਹੜਾ ਪੜ੍ਹਦਾ ਹੈ, ਗਾਵੇ ਇੱਕ ਬੰਦਾ ਗਾਉਂਦਾ ਹੈ, ਸੁਣੈ ਇੱਕ ਬੰਦਾ ਸੁਣਦਾ ਹੈ, ਠੀਕ ਹੈ ਜੀ। ਹਰ ਇੱਕ ਸੈਂਟੈਂਸ ਦੇ ਵਿੱਚ ਆ ਤਿੰਨ ਵਰਡ ਜ਼ਰੂਰ ਹੁੰਦੇ ਆ, ਨਾਊਨ ਜਾਂ ਪ੍ਰਨਾਊਨ ਕਹਿ ਸਕਦੇ, ਪ੍ਰਨਾਊਨ ਯਾਨੀ ਕਿ ਜਿਹੜੇ ਸ਼ਬਦ ਨਾਊਨ ਦੀ ਜਗ੍ਹਾ ਵਰਤੇ ਜਾਂਦੇ ਆ, ਨਾਊਨ ਜਾਂ ਪ੍ਰਨਾਊਨ, ਫਿਰ ਉਹਦੇ ਨਾਲ ਪ੍ਰੈਪੋਜੀਸ਼ਨ, ਪ੍ਰੈਪੋਜੀਸ਼ਨ ਯਾਨੀ ਕਿ ਸੰਬੰਧਕੀ ਪਦ। ਸੰਬੰਧਕੀ ਪਦ ਕਿਹੜੇ ਹੁੰਦੇ? ਜਿਹੜੇ ਦੋ ਸ਼ਬਦਾਂ ਨੂੰ ਆਪਸ ਵਿੱਚ ਕਨੈਕਟ ਕਰਦੇ ਆ। ਜਿੱਦਾਂ ਆ ਗਿਆ ਨਾਨਕ ਕੈ ਘਰ ਕੇਵਲ ਨਾਮ, ਨਾਨਕ ਕੈ ਘਰ, ਕੈ ਕੀ ਆ ਗਿਆ? ਸੰਬੰਧਕੀ ਪਦ। ਨਾਨਕ ਕੈ ਘਰ, ਘਰ ਤੇ ਨਾਨਕ ਦਾ ਜਿਹੜਾ ਸੰਬੰਧ ਆ ਉਹ ਕਿਹਨੇ ਜੋੜਿਆ ਜੀ ਆਪਸ ਚ? ਕੈ ਨੇ। ਹੁਣ ਇੱਕ ਲਾਸਟ ਵਿੱਚ ਹੋਰ ਇੱਕ ਫਾਰਮੂਲਾ ਦੱਸਦਾ ਜਾਵਾਂ, ਇਹਨੂੰ ਵੀ ਯਾਦ ਰੱਖੋ। ਜਦੋਂ ਨਾਊਨ ਵਾਲੇ ਜਿਹੜੇ ਵਰਡ ਹੁੰਦੇ ਆ ਨਾ ਜੀ, ਉਹਨਾਂ ਦੇ ਨਾਲ ਜਦੋਂ ਅਖੀਰਲੇ ਅੱਖਰ ਨੂੰ ਸਿਹਾਰੀ ਦੀ ਮਾਤਰਾ ਲੱਗ ਜਾਂਦੀ ਹੈ, ਸਿਹਾਰੀ ਦੀ ਲੱਗੀ ਹੋਈ ਜਿਹੜੀ ਮਾਤਰਾ ਹੈ ਉਹਦੇ ਵਿੱਚੋਂ ਸੰਬੰਧਕੀ ਪਦ ਦਾ ਅਰਥ ਦਿੰਦੀ ਆ। ਜਿੱਦਾਂ ਅਸੀਂ ਪੜ੍ਹੀਏ ਨਾਨਕ ਕੈ ਘਰ ਕੇਵਲ ਨਾਮ। ਹੁਣ ਘਰ ਰਾਰੇ ਨੂੰ ਸਿਹਾਰੀ ਲੱਗੀ ਆ, ਘਰ ਦਾ ਮੀਨਿੰਗ ਬਣੇਗਾ ਘਰ ਦੇ ਵਿੱਚ, ਵੀ ਨਾਨਕ ਦੇ ਘਰ ਵਿੱਚ ਕੇਵਲ ਨਾਮ ਹੈ, ਪ੍ਰਭੂ ਜੀ ਦਾ ਨਾਮ ਹੈ। ਜਿੱਦਾਂ ਅਸੀਂ ਹੋਰ ਗੁਰਬਾਣੀ ਵਿੱਚ ਬਹੁਤ ਸਾਰੇ ਸ਼ਬਦ ਪੜ੍ਹਦੇ ਹਾਂ ਜਿਨ੍ਹਾਂ ਦੇ ਵਿੱਚ ਅਖੀਰਲੇ ਅੱਖਰ ਨੂੰ ਸਿਹਾਰੀ ਦੀ ਮਾਤਰਾ ਲੱਗੀ ਹੋਵੇ, ਨਾਊਨ ਵਾਲੇ ਜਿਹੜੇ ਵਰਡ ਆ। ਜਿੱਦਾਂ ਅਸੀਂ ਪੜ੍ਹ ਲਓ ਮਨ, ਮੰਮਾ ਨੰਨੇ ਨੂੰ ਸਿਹਾਰੀ, ਇਹਦਾ ਮਤਲਬ ਕੀ ਬਣੇਗਾ? ਮਨ ਵਿੱਚ ਜਾਂ ਮਨ ਨਾਲ ਜਾਂ ਮਨ ਰਾਹੀਂ, ਇਹਦਾ ਅਰਥ ਬਣ ਜਾਏਗਾ। ਫਿਰ ਸ਼ਬਦ ਪੜ੍ਹ ਲਓ ਤਨ, ਤੱਤਾ ਨੰਨੇ ਨੂੰ ਸਿਹਾਰੀ, ਇਹਦਾ ਮਤਲਬ ਕੀ ਬਣੇਗਾ? ਤਨ ਵਿੱਚ ਜਾਂ ਤਨ ਨਾਲ ਜਾਂ ਤਨ ਰਾਹੀਂ। ਫਿਰ ਇਸੇ ਤਰ੍ਹਾਂ ਸ਼ਬਦ ਪੜ੍ਹ ਲਓ ਨਾਮ, ਨੰਨੇ ਕੰਨਾ ਮੰਮੇ ਸਿਹਾਰੀ, ਇਹ ਸਾਰੇ ਨਾਊਨ ਆ। ਨਾਮ, ਨੰਨੇ ਨੂੰ ਕੰਨਾ ਮੰਮੇ ਨੂੰ ਸਿਹਾਰੀ, ਨਾਮ ਵਿੱਚ, ਨਾਮ ਰਾਹੀਂ ਜਾਂ ਨਾਮ ਨਾਲ, ਇਹਦਾ ਅਰਥ ਬਣੇਗਾ। ਯਾਨੀ ਕਿ ਜਿਹੜੇ ਨਾਉਵਾਚੀ ਸ਼ਬਦ ਆ ਨਾ ਜੀ, ਨਾਊਨ ਵਾਲੇ ਵਰਡ, ਜਦੋਂ ਉਹਨਾਂ ਦੇ ਨਾਲ ਲਾਸਟ ਅੱਖਰ ਨੂੰ ਸਿਹਾਰੀ ਦੀ ਮਾਤਰਾ ਲੱਗ ਜਾਂਦੀ ਆ, ਉਹਦਾ ਅਰਥ ਵੀ ਜਿਹੜਾ ਹੈ ਉਹ ਉਹ ਅਰਥ ਇੰਜ ਬਣਦਾ, ਉਹਦੇ ਵਿੱਚੋਂ ਸੰਬੰਧਕੀ ਪਦ ਦਾ ਮੀਨਿੰਗ ਨਿਕਲਦਾ। ਹਾਂ, ਇਹ ਗੱਲ ਜ਼ਰੂਰ ਆ ਵੀ ਪਹਿਲੋਂ ਪਹਿਲ ਇਹ ਗੱਲਾਂ ਸਾਨੂੰ ਸਮਝਣੀਆਂ ਔਖੀਆਂ ਨੇ, ਪਰ ਹੌਲੀ ਹੌਲੀ ਜਿਵੇਂ ਜਿਵੇਂ ਤੁਸੀਂ ਅਭਿਆਸ ਕਰਦੇ ਜਾਓਗੇ ਨਾ ਗੁਰਬਾਣੀ ਦਾ, ਤੁਹਾਨੂੰ ਅਰਥ ਸਮਝ ਲੱਗਣੇ ਸ਼ੁਰੂ ਹੋ ਜਾਣੇ ਆ ਜੀ। ਇਹ ਔਖਾ ਨਹੀਂ ਆ, ਬਸ ਥੋੜਾ ਧਿਆਨ ਦੇਣ ਦੀ ਲੋੜ ਆ। ਬਸ ਇਹ ਗੱਲ ਸਮਝ ਲਓ ਵੀ ਇੱਕ ਤਾਂ ਗੁਰਬਾਣੀ ਦਾ ਸ਼ੁੱਧ ਪਾਠ ਕਰਨਾ ਸਿੱਖ ਲਓ, ਦੂਜਾ ਆ ਜਿਹੜੀਆਂ ਲਗਾ ਮਾਤਰਾ ਨੇ, ਇਹ ਔਂਕੜ, ਇਹ ਸਿਹਾਰੀ, ਇਹ ਮੁਕਤਾ ਅੱਖਰ, ਇਹ ਬਿਹਾਰੀ ਦੀ ਮਾਤਰਾ, ਇਹਨਾਂ ਦਾ ਥੋੜਾ ਭੇਤ ਜਾਣ ਲਓ, ਗੁਰਬਾਣੀ ਦੇ ਅਰਥ ਸੌਖੇ ਹੋ ਜਾਣਗੇ। ਇਸ video ਨੂੰ ਵੱਧ ਤੋਂ ਵੱਧ ਸੰਗਤ ਨਾਲ ਸ਼ੇਅਰ ਜ਼ਰੂਰ ਕਰ ਦਿਓ। ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।